ਦੀਨਾਨਗਰ ਦਾ ਫਲਾਈਓਵਰ ਤੁਸੀਂ ਬੰਦ ਵੇਖ ਸਕਦੇ ਹੋ ਕਿ ਬੰਦ ਕੀਤਾ ਗਿਆ, ਦੋ ਚਾਰ ਦਿਨ ਤੱਕ ਖੁੱਲਾ ਸੀ ਲੋਕਾਂ ਦੀ ਆਵਾਜਾਈ ਵਾਸਤੇ ਔਰ ਹੁਣ ਪ੍ਰੋਪਰ ਬੰਦ ਕਰ ਦਿੱਤਾ ਗਿਆ। ਔਰ ਇਹ ਪੁਲ ਤੁਸੀਂ ਵੇਖ ਸਕਦੇ ਹੋ, ਜੇ ਬੰਦ ਕਰ ਦਿੱਤਾ ਗਿਆ ਤਾਂ ਲੋਕਾਂ ਵਾਸਤੇ ਪਰੇਸ਼ਾਨੀਆਂ ਖੜੀਆਂ ਸੀ। ਔਰ ਆਮ ਪਾਰਟੀ ਨੇ ਪਹਿਲਾਂ ਵੀ ਪੁਲ ਬੰਦ ਵੇਖਿਆ ਸੀ, ਫਿਰ ਬਾਅਦ ਵਿੱਚ ਚਾਲੂ ਕਰਵਾਇਆ। ਔਰ ਮੰਤਰੀ ਸਾਹਿਬ ਲਾਲ ਚੰਦ ਕਟਾਰੂਚੱਕ ਜੀ ਇੱਥੇ ਆਏ ਸਨ, ਉਹਨਾਂ ਨੇ ਆ ਕੇ ਇੱਥੇ ਆ ਕੇ ਪੁਲ ਜਿਹੜਾ ਚਾਲੂ ਕਰਵਾਇਆ ਔਰ ਪੁਲ ਅੱਜ ਜੋ ਹੈ ਟਿਕਾਣੇ ਪਹੁੰਚ ਗਿਆ। ਤਾਂ ਹੁਣ ਵੀ ਦੋ ਚਾਰ ਦਿਨ ਚੱਲਣ ਤੋਂ ਬਾਅਦ ਜਿਵੇਂ ਕਿ ਆ ਗੱਡੀਆਂ ਵਾਲੇ ਪਰੇਸ਼ਾਨ ਹੋ ਰਹੇ ਆ, ਇਹਨਾਂ ਨੇ ਪੁਲ ਦੇ ਉੱਤੇ ਜਾਣਾ ਸੀ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰ੍ਹਾਂ ਤਸਵੀਰਾਂ ਵਿਖਾਈਆਂ ਜਾਣ। ਪੁਲ ਦੇ ਉੱਤੇ ਸਾਨੂੰ ਜਾਣਾ ਸੀ, ਫਿਰ ਗੱਡੀ ਉਹ ਬੈਕ ਕਰ ਰਹੇ ਆ। ਇਹ ਪਰੇਸ਼ਾਨੀਆਂ ਲੋਕਾਂ ਨੂੰ ਵੇਖਦੇ ਹੋਏ ਔਰ ਇੱਥੋਂ ਦੇ ਹਲਕਾ ਇੰਚਾਰਜ ਸ਼ਮਸ਼ੇਰ ਜੀ ਪਹੁੰਚੇ ਨੇ ਔਰ ਉਹਨਾਂ ਦੇ ਦੱਸਣ ਮੁਤਾਬਕ ਜੋ ਪੁਲ ਆ ਉਸ ਦਾ ਮਹੂਰਤ ਕੱਲ ਕੀਤਾ ਜਾ ਰਿਹਾ ਔਰ ਪੁਲ ਕੱਲ ਖੋਲਿਆ ਜਾ ਰਿਹਾ। ਔਰ ਪੁਲ ਕਿੰਨੇ ਵਜੇ ਖੋਲਿਆ ਜਾ ਰਿਹਾ, ਕਿੰਨੇ ਵਜੇ ਮਹੂਰਤ ਆ ਔਰ ਕਿਹੜੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਇਹਦੇ ਬਾਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਕਿਉਂਕਿ ਆਮ ਦੀਨਾਨਗਰ ਦੀ ਜਨਤਾ ਵਾਸਤੇ ਬੜੀ ਖੁਸ਼ਖਬਰੀ ਦੀ ਗੱਲ ਹੈ ਕਿ ਦੀਨਾਨਗਰ ਦੇ ਲੋਕ ਜੋ ਪਰੇਸ਼ਾਨੀਆਂ 'ਚ ਪਏ ਛੇ ਸਾਲ ਤੋਂ, ਅਠਾਰਾਂ ਮਹੀਨੇ ਦਾ ਕੰਟਰੈਕਟ ਸੀਗਾ, ਅਠਾਰਾਂ ਮਹੀਨੇ ਦੇ ਵਿੱਚ ਜੋ ਪੁਲ ਬਣ ਕੇ ਤਿਆਰ ਹੋਣਾ ਸੀ ਉਸ ਨੂੰ ਛੇ ਸਾਲ ਵਿੱਚ ਲੋਕਾਂ ਨੂੰ ਸਿਰਫ ਖੱਜਲ ਖੁਆਰ ਕੀਤਾ ਗਿਆ ਔਰ ਛੇ ਸਾਲ ਦੇ ਵਿੱਚ ਪੁਲ ਬਣ ਕੇ ਤਿਆਰ ਹੋਇਆ। ਔਰ ਨਵੀਂ ਸਰਕਾਰ ਦਾ ਅਸੀਂ ਧੰਨਵਾਦ ਕਰ ਦਈਏ ਕਿ ਜਿਸ ਨੇ ਆ ਕੇ ਯੋਗਦਾਨ ਪਾਇਆ ਔਰ ਉਸ ਦੇ ਵਿੱਚ ਪੁਲ ਨੂੰ ਚਾਲੂ ਕਰਵਾ ਕੇ ਪੁਲ ਦਾ ਰੁਕਿਆ ਹੋਇਆ ਕੰਮ ਜੋ ਹੈ ਚਾਲੂ ਕਰਵਾਇਆ ਗਿਆ। ਔਰ ਕੱਲ ਕੌਣ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ ਨੇ ਔਰ ਪੁਲ ਜਿਹੜਾ ਉਹ ਚਾਲੂ ਹੋ ਰਿਹਾ, ਪੁਲ ਦਾ ਮਹੂਰ ਮਹੂਰਤ ਹੋ ਰਿਹਾ। ਔਰ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਅਹ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ।
ਇਹ ਸਰ ਕਿਵੇਂ ਵੇਖਦੇ ਹੋ ਲੋਕਾਂ ਦੀ ਪਰੇਸ਼ਾਨੀ, ਦੀਨਾਨਗਰ ਦੇ ਲੋਕਾਂ ਦੀ ਕਿੰਨੀ ਕੁ ਪਰੇਸ਼ਾਨੀ?
ਅਹ ਸਾਡੇ ਧਿਆਨ ਵਿੱਚ ਵੀ ਹੈ ਕਿ ਲੋਕਾਂ ਦੀ ਬਹੁਤ ਵੱਡੀ ਪਰੇਸ਼ਾਨੀ ਸੀ, ਲੋਕਾਂ ਨੂੰ ਘੁੰਮ ਕੇ ਜਾਣਾ ਪੈਂਦਾ ਸੀ। ਸੋ ਇਸ ਕਰਕੇ ਅਹ ਇਹ ਜਿਹੜਾ ਅਹ ਸਮਾਂ, ਇਹ ਸਮੇਂ ਨੂੰ ਉਡੀਕ ਕਰ ਰਹੇ ਸੀ। ਇਹ ਪੁਲ ਦਾ ਉਦਘਾਟਨ ਜਿਹੜਾ ਕੰਮ ਹੈ, ਇਹ ਪਹਿਲੀ ਸਰਕਾਰ ਦੇ ਵਿੱਚ ਇੱਕ ਨਿਸ਼ਚਿਤ ਸਮਾਂ ਸੀ, ਉਸ ਨਿਸ਼ਚਿਤ ਸਮੇਂ ਦੇ ਵਿੱਚ ਇਹ ਪੂਰਾ ਹੋਣਾ ਚਾਹੀਦਾ ਸੀ, ਲੇਕਿਨ ਕਿਉਂ ਨਹੀਂ ਹੋਇਆ ਇਹ ਤੇ ਇਹਨਾਂ ਦੀ ਸਰਕਾਰਾਂ ਜਾਣਦੀਆਂ ਨੇ। ਲੇਕਿਨ ਸਾਡੀ ਸਰਕਾਰ ਦੇ ਵਿੱਚ ਜਦੋਂ ਸਾਡੀ ਸਰਕਾਰ ਬਣੀ, ਇਹ ਕੰਮ ਜਿਹੜਾ ਹੈ ਇਹ ਅ, ਸ਼ੁਰੂ ਕਰਵਾਇਆ ਗਿਆ ਦੁਬਾਰਾ। ਔਰ ਹੁਣ ਕੱਲ ਜਿਹੜਾ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਸਾਢੇ ਗਿਆਰਾਂ ਵਜੇ ਆ ਕੇ ਇਸ ਪੁਲ ਦਾ ਉਦਘਾਟਨ ਕਰਨਗੇ।
ਅੱਛਾ, ਕੱਲ ਦਾ ਸਮਾਂ ਰੱਖਿਆ ਗਿਆ, ਮੁੱਖ ਮੰਤਰੀ ਸਾਹਿਬ ਖੁਦ ਆ ਰਹੇ ਨੇ ਇੱਥੇ ਔਰ ਕੱਲ ਜਿਹੜਾ ਇਹਦਾ ਉਦਘਾਟਨ ਕੀਤਾ ਜਾਏਗਾ ਔਰ ਆਮ ਲੋਕ ਜਨਤਾ ਲਈ ਉਹ ਜਿਹੜਾ ਇਹਨੂੰ ਓਪਨ ਕੀਤਾ ਜਾ ਰਿਹਾ।
ਬਿਲਕੁਲ ਬਿਲਕੁਲ ਜੀ, ਅਜੇ ਕਿਉਂਕਿ ਲੋਕਾਂ ਨੂੰ ਇਹ ਮਹਿਸੂਸ ਹੋ ਰਿਹਾ ਸੀ ਵੀ ਇਹ ਪੁਲ ਕੰਪਲੀਟ ਹੋ ਚੁੱਕਿਆ, ਲੇਕਿਨ ਕੋਈ ਛੋਟੇ ਛੋਟੇ ਕੰਮ ਅਜੇ ਵੀ ਅਧੂਰੇ ਸਨ। ਇਹ ਕੱਲ ਤੱਕ ਸਵੇਰ ਤੱਕ ਸਾਰੇ ਕੰਪਲੀਟ ਹੋ ਜਾਣੇ ਨੇ। ਸੋ ਉਸ ਉਪਰੰਤ ਸਾਢੇ ਗਿਆਰਾਂ ਵਜੇ ਕੱਲ ਸਰਦਾਰ ਭਗਵੰਤ ਮਾਨ ਜੀ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਨੇ, ਉਹੀ ਅ, ਬਟਨ ਦਬਾ ਕੇ ਇੱਥੇ ਮੌਕੇ ਤੇ ਆ ਕੇ ਉਦਘਾਟਨ ਕਰਨਗੇ ਜੀ।
ਔਰ ਕੱਲ ਤੋਂ ਬਾਅਦ ਲੋਕਾਂ ਦੀਆਂ ਪਰੇਸ਼ਾਨੀਆਂ ਖਤਮ, ਜੋ ਛੇ ਕਿਲੋਮੀਟਰ ਦਾ ਪੈਂਡਾ ਜੋ ਆ ਦਸ ਕਿਲੋਮੀਟਰ ਦਾ ਘੁੰਮ ਕੇ ਆਉਂਦੇ ਸੀ, ਉਹ ਸਭ ਪਰੇਸ਼ਾਨੀਆਂ ਕੱਲ ਤੋਂ ਲੈ ਕੇ ਖਤਮ ਹੋ ਜਾਣ। ਔਰ ਲੋਕਾਂ ਨੂੰ ਕੀ ਸਹਿਯੋਗ ਕਰਨਾ ਚਾਹੋਗੇ ਕਿ ਜਿਵੇਂ ਅੱਗੇ ਰੌਂਡ ਬੋਰਡ ਨਹੀਂ ਬਣੇ ਹੋਏ, ਨਾ ਦੋਨੋਂ ਤਰਫ ਬਣੇ ਆ, ਦੂਸਰੀ ਤਰਫ ਸਕੂਲ ਨੇ, ਉਹ ਚੀਜ਼ਾਂ ਨਹੀਂ ਬਣੀਆਂ ਗਈਆਂ, ਬ੍ਰੇਕਰ ਨਹੀਂ ਬਣੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਜੋ ਲੋਕਾਂ ਦੀ ਸੁਵਿਧਾ ਵਾਸਤੇ ਕੰਮ ਕਰਵਾਉਣਾ ਹੋਏਗਾ, ਅਸੀਂ ਤਾਂ ਇਸ ਕਰਕੇ ਇੱਕ ਪੁਲ ਜਲਦੀ ਸ਼ੁਰੂ ਕਰਾਉਣ ਲੱਗਿਆ ਕਿ ਲੋਕਾਂ ਨੂੰ ਤਕਲੀਫਾਂ ਬਹੁਤ ਸਨ, ਘੁੰਮ ਕੇ ਆਉਣਾ ਪਿਆ ਸੀ। ਜਿਹੜੀਆਂ ਛੋਟੇ ਛੋਟੇ ਕੰਮ ਨਾ ਇੱਕ ਦੋ ਦਿਨ ਬਾਅਦ ਚੌਵੀ ਜਿਹੜੇ ਨਾਲ ਕੰਪਲੀਟ ਕਰਤੇ ਜਾਣ।
ਧੰਨਵਾਦ ਜੀ। ਔਰ ਬੇਨਤੀ ਕਰ ਦਈਏ ਕਿ ਆਹ ਜੋ ਪੁਲ ਹੈ, ਆਹ ਪੁਲ ਤੁਸੀਂ ਵੇਖ ਸਕਦੇ ਹੋ ਕਿ ਆ ਜੋ ਪੁਲ ਬੰਦ ਪਿਆ ਸੀਗਾ ਔਰ ਇਹ ਗੱਡੀਆਂ ਲੱਗੀਆਂ ਹੋਈਆਂ ਨੇ ਔਰ ਕੰਕਰੀਟ ਪਾਈ ਜਾ ਰਹੀ ਹੈ ਔਰ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਪੁਲ ਲੰਬੇ ਸਮੇਂ ਤੋਂ ਬੰਦ ਸੀਗਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਆ ਕੇ ਥੋੜੀਆਂ ਤਸਵੀਰਾਂ ਜਿਹੜੀਆਂ ਉਹ ਕਵਰ ਕੀਤੀਆਂ ਜਾਣ ਕਿ ਆਹ ਪੁਲ ਤੁਸੀਂ ਵੇਖ ਸਕਦੇ ਹੋ ਦੀਨਾਨਗਰ ਦਾ ਔਰ ਸਿਰਫ ਅੱਜ ਦਾ ਦਿਨ ਵਾਸਤੇ ਲੋਕਾਂ ਨੂੰ ਪਰੇਸ਼ਾਨੀ ਹੈ ਔਰ ਕੱਲ ਇਹ ਪੁਲ ਜਿਹੜਾ ਖੁੱਲ ਕੇ ਚਾਲੂ ਹੋ ਜਾਵੇਗਾ, ਲੋਕਾਂ ਵਾਸਤੇ ਲਾਂਘਾ ਖੁੱਲ ਜਾਵੇਗਾ। ਮੁੱਖ ਮੰਤਰੀ ਸਾਹਿਬ ਖੁਦ ਇੱਥੇ ਪਹੁੰਚ ਰਹੇ ਨੇ ਔਰ ਧੰਨਵਾਦ ਕਰਦੇ ਹਾਂ ਨਵੀਂ ਸਰਕਾਰ ਦਾ ਕਿ ਜਦੋਂ ਪਿਛਲੀਆਂ ਸਰਕਾਰਾਂ ਵੇਲੇ ਪੁਲ ਦੇ ਵਿੱਚ ਲੋਕਾਂ ਨੂੰ ਖੱਜਲ ਖੁਆਰੀ ਕੀਤੀ ਗਈ ਆ, ਉਸ ਦਾ ਬਚਾਅ ਕਰਨ ਵਾਸਤੇ ਸਰਕਾਰ ਨੇ ਪੂਰਾ ਯੋਗਦਾਨ ਪਾ ਕੇ ਪੁਲ ਨੂੰ ਚਾਲੂ ਕਰਿਆ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।